ਪੱਗਾਂ ਦਾ ਲੰਗਰ ਤੁਸੀਂ ਬਹੁਤ ਜਗ੍ਹਾ ਲਗਾਉਂਦੇ ਹੋ, ਪਰ ਮੈਂ ਸੁਣਿਆ ਤੁਸੀਂ ਚੈਲੰਜ ਵੀ ਕਰਦੇ ਹੋ।
ਚੈਲੰਜ ਹੈਗੇ ਆ ਜੀ, ਬਹੁਤ ਤਰ੍ਹਾਂ ਦੇ ਚੈਲੰਜ ਹੈ। ਚੈਲੰਜ ਸਾਨੂੰ ਵੀ ਆਉਂਦੇ ਨੇ ਤੇ ਅਸੀਂ ਉਹ ਚੈਲੰਜ ਐਕਸੈਪਟ ਕਰਦੇ ਹਾਂ ਤੇ ਐਕਸੈਪਟ ਕਰਕੇ ਉਹਨੂੰ ਸਿਰੇ ਚਾੜ੍ਹਦੇ ਹਾਂ।
ਕਿਹੜੇ ਕਿਹੜੇ ਚੈਲੰਜ ਤੁਸੀਂ ਕਰਦੇ ਹੋ ਪੂਰੇ?
ਚੈਲੰਜ ਇੱਦਾਂ ਜੀ, ਜਿਹੜੇ ਕਹਿੰਦੇ ਨੇ ਸਾਨੂੰ ਪੱਗ ਬੰਨ੍ਹਣੀ ਔਖੀ ਲੱਗਦੀ ਆ, ਹੈ ਨਾ, ਉਹਨਾਂ ਵਾਸਤੇ ਚੈਲੰਜ ਆ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਲੈਂਦੇ ਹਾਂ।
ਅੱਛਾ, ਟਾਈਮ ਬਹੁਤ ਲੱਗਦਾ ਹੋਣਾ ਫਿਰ ਤਾਂ?
ਨਹੀਂ, 3-4 ਮਿੰਟ। ਤੇ ਜਿਹੜੇ ਕਹਿੰਦੇ ਨੇ ਸਾਨੂੰ ਪੱਗ ਬੰਨ੍ਹਣ 'ਚ ਟਾਈਮ ਬਹੁਤ ਲੱਗਦਾ ਨਾ, ਉਹਨਾਂ ਵਾਸਤੇ ਜਿਹੜਾ ਚੈਲੰਜ ਆ, ਮੇਰਾ ਵਰਲਡ ਰਿਕਾਰਡ ਹੈ 25 ਸੈਕਿੰਡ ਦਾ ਪੱਗ ਬੰਨ੍ਹਣ ਦਾ।
25 ਸੈਕਿੰਡ?
ਹਾਂ, ਤੇ ਮੈਂ ਚੱਲਦੇ ਹੋਏ ਬੁਲਟ 'ਚ ਪੱਗ ਬੰਨ੍ਹਦਾ ਵਾਂ 1 ਮਿੰਟ ਦੇ ਵਿੱਚ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਦਾ ਆਪਾਂ ਰਿਕਾਰਡ ਬਣਾਇਆ ਕਿ ਇਹ ਤੋੜਿਆ ਸਾਰਿਆਂ ਦਾ ਚੈਲੰਜ। ਜਿਹੜੇ ਕਹਿੰਦੇ ਪੱਗ ਬੰਨ੍ਹਣੀ ਬਹੁਤ ਔਖੀ ਹੈ, ਸਿਰ ਦੁਖਦਾ ਹੈ, ਇਹ ਸਾਰੇ ਬਹਾਨੇ ਨੇ। ਤੇ ਮੈਂ ਬੇਨਤੀ ਕਰਦਾ ਵਾਂ ਸਾਰੇ ਸਿੱਖ ਭਰਾਵਾਂ ਨੂੰ, ਬਹਾਨੇ ਨਾ ਲਾਓ, ਦਸਤਾਰ ਸਜਾਓ। ਹਜ਼ਾਰਾਂ ਦੇਖੋ ਕੈਂਪ ਲੱਗ ਰਹੇ ਨੇ ਪੱਗਾਂ ਦੇ, ਹੈ ਨਾ, ਸਾਰੇ ਟਰਬਨ ਕੋਚ ਆਪਣੀ ਆਪਣੀ ਡਿਊਟੀਆਂ ਛੱਡ ਕੇ ਇੱਥੇ ਆਏ ਹੋਏ ਨੇ ਪੰਜਾਬ ਤੋਂ। ਇਹ ਸਾਰੇ ਵੀਰ ਸੇਵਾ ਕਰਦੇ ਨੇ, ਇਸੇ ਲਈ ਕਰਦੇ ਨੇ ਕਿ ਅਸੀਂ ਦਸਤਾਰ ਨਾਲ ਜੁੜ ਸਕੀਏ, ਹੈ ਨਾ। ਇਸ ਕਰਕੇ ਦਸਤਾਰ ਦਾ ਲਾਭ ਜ਼ਰੂਰ ਲਓ ਤੇ ਦਸਤਾਰ ਤੋਂ ਦੂਰ ਨਾ ਜਾਓ, ਦਸਤਾਰ ਦੇ ਨੇੜੇ ਆਓ। ਅਸੀਂ ਇੱਕ ਵਾਰੀ ਦਸਤਾਰ ਸਜਾਉਂਦੇ ਹਾਂ, ਇਹ ਸਾਨੂੰ ਸਾਰਾ ਦਿਨ ਸਜਾ ਕੇ ਰੱਖਦੀ ਆ, ਹੈ ਨਾ। ਤੇ ਕੱਪੜੇ ਵੀ ਸਾਡੇ ਦਸਤਾਰ ਤੋਂ ਬਾਅਦ ਪੈਂਦੇ ਨੇ। ਇਸ ਕਰਕੇ ਜਦੋਂ ਵੀ ਦਸਤਾਰ ਸਜਾਓ, ਕਈ ਕਹਿੰਦੇ ਨੇ ਯਾਰ ਵੀ ਬੰਨ੍ਹੀ ਨਹੀਂ ਗਈ, ਉਹ ਚੱਕ ਕੇ ਮਾਰਦੇ ਆ ਦਸਤਾਰ ਨੂੰ। ਤੇ ਦਸਤਾਰ ਦੀ ਇੱਜ਼ਤ ਕਰੋ, ਪਾਠ ਕਰੋ, ਚੌਪਈ ਸਾਹਿਬ ਦਾ ਪਾਠ ਕਰੋ, ਜਪੁਜੀ ਦਾ ਪਾਠ ਕਰੋ, ਤੁਹਾਡੀ ਦਸਤਾਰ 1 ਮਿੰਟ 'ਚ ਬੰਨ੍ਹੀ ਜਾਊਗੀ। ਇੱਜ਼ਤ ਕਰੋ ਦਸਤਾਰ ਦੀ। ਇਹ ਸਾਰੇ ਇੱਥੇ ਸੇਵਾ ਕਰਨ ਆਏ ਹੋਏ ਆ ਤੇ ਕੁਛ ਇਸ ਚੀਜ਼ ਦੀ ਵੈਲਿਊ ਨੂੰ ਅਸੀਂ ਸਮਝੀਏ।
ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੱਗਾਂ ਦਾ ਲੰਗਰ ਤੁਸੀਂ ਬਹੁਤ ਜਗ੍ਹਾ ਲਗਾਉਂਦੇ ਹੋ, ਪਰ ਮੈਂ ਸੁਣਿਆ ਤੁਸੀਂ ਚੈਲੰਜ ਵੀ ਕਰਦੇ ਹੋ।
ਚੈਲੰਜ ਹੈਗੇ ਆ ਜੀ, ਬਹੁਤ ਤਰ੍ਹਾਂ ਦੇ ਚੈਲੰਜ ਹੈ। ਚੈਲੰਜ ਸਾਨੂੰ ਵੀ ਆਉਂਦੇ ਨੇ ਤੇ ਅਸੀਂ ਉਹ ਚੈਲੰਜ ਐਕਸੈਪਟ ਕਰਦੇ ਹਾਂ ਤੇ ਐਕਸੈਪਟ ਕਰਕੇ ਉਹਨੂੰ ਸਿਰੇ ਚਾੜ੍ਹਦੇ ਹਾਂ।
ਅੱਛਾ, ਕਿਹੜੇ ਕਿਹੜੇ ਚੈਲੰਜ ਤੁਸੀਂ ਕਰਦੇ ਹੋ ਪੂਰੇ?
ਚੈਲੰਜ ਇੱਦਾਂ ਜੀ, ਜਿਹੜੇ ਕਹਿੰਦੇ ਨੇ ਸਾਨੂੰ ਪੱਗ ਬੰਨ੍ਹਣੀ ਔਖੀ ਲੱਗਦੀ ਆ, ਹੈ ਨਾ, ਉਹਨਾਂ ਵਾਸਤੇ ਚੈਲੰਜ ਆ ਕਿ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਲੈਂਦੇ ਹਾਂ।
ਅੱਖਾਂ ਤੇ ਪੱਟੀ ਬੰਨ੍ਹ ਕੇ, ਸ਼ੋਰ ਹੋ ਤੁਸੀਂ?
ਬਿਲਕੁਲ ਜੀ, ਬਿਲਕੁਲ।
ਅੱਛਾ, ਟਾਈਮ ਬਹੁਤ ਲੱਗਦਾ ਹੋਣਾ ਫਿਰ ਤਾਂ?
ਨਹੀਂ, 3-4 ਮਿੰਟ।
3 ਤੋਂ 4 ਮਿੰਟ ਦੇ ਵਿੱਚ ਅੱਖਾਂ ਤੇ ਪੱਟੀ ਬੰਨ੍ਹ ਕੇ ਪਗੜੀ?
ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਆਪਾਂ ਟਰਾਈ ਵੀ ਕਰਾਂਗੇ ਇਹ ਚੀਜ਼।
ਜ਼ਰੂਰ ਜੀ, ਜ਼ਰੂਰ, ਜ਼ਰੂਰ ਕਰਾਂਗੇ ਜੀ। ਤੇ ਜਿਹੜੇ ਕਹਿੰਦੇ ਨੇ ਸਾਨੂੰ ਪੱਗ ਬੰਨ੍ਹਣ 'ਚ ਟਾਈਮ ਬਹੁਤ ਲੱਗਦਾ ਨਾ, ਉਹਨਾਂ ਵਾਸਤੇ ਜਿਹੜਾ ਚੈਲੰਜ ਹੈ, ਮੇਰਾ ਵਰਲਡ ਰਿਕਾਰਡ ਹੈ 25 ਸੈਕਿੰਡ ਦਾ ਪੱਗ ਬੰਨ੍ਹਣ ਦਾ।
25 ਸੈਕਿੰਡ?
ਹਾਂ, ਤੇ ਮੈਂ ਚੱਲਦੇ ਹੋਏ ਬੁਲਟ 'ਚ ਪੱਗ ਬੰਨ੍ਹਦਾ ਵਾਂ 1 ਮਿੰਟ ਦੇ ਵਿੱਚ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਦਾ ਆਪਾਂ ਰਿਕਾਰਡ ਬਣਾਇਆ ਕਿ ਇਹ ਤੋੜਿਆ ਸਾਰਿਆਂ ਦਾ ਚੈਲੰਜ। ਜਿਹੜੇ ਕਹਿੰਦੇ ਪੱਗ ਬੰਨ੍ਹਣੀ ਬਹੁਤ ਔਖੀ ਹੈ, ਸਿਰ ਦੁਖਦਾ ਹੈ, ਇਹ ਸਾਰੇ ਬਹਾਨੇ ਨੇ। ਤੇ ਮੈਂ ਬੇਨਤੀ ਕਰਦਾ ਵਾਂ ਸਾਰੇ ਸਿੱਖ ਭਰਾਵਾਂ ਨੂੰ, ਬਹਾਨੇ ਨਾ ਲਾਓ, ਦਸਤਾਰ ਸਜਾਓ। ਹਜ਼ਾਰਾਂ ਦੇਖੋ ਕੈਂਪ ਲੱਗ ਰਹੇ ਨੇ ਪੱਗਾਂ ਦੇ, ਹੈ ਨਾ, ਸਾਰੇ ਟਰਬਨ ਕੋਚ ਆਪਣੀ ਆਪਣੀ ਡਿਊਟੀਆਂ ਛੱਡ ਕੇ ਇੱਥੇ ਆਏ ਹੋਏ ਨੇ ਪੰਜਾਬ ਤੋਂ। ਇਹ ਸਾਰੇ ਵੀਰ ਸੇਵਾ ਕਰਦੇ ਨੇ, ਇਸੇ ਲਈ ਕਰਦੇ ਨੇ ਕਿ ਅਸੀਂ ਦਸਤਾਰ ਨਾਲ ਜੁੜ ਸਕੀਏ, ਹੈ ਨਾ। ਤੇ ਇਸ ਕਰਕੇ ਦਸਤਾਰ ਦਾ ਲਾਭ ਜ਼ਰੂਰ ਲਓ। ਮੈਨੂੰ ਬਹੁਤ ਇਸ ਚੀਜ਼ ਦੀ ਖੁਸ਼ੀ ਹੋਊਗੀ ਕਿ ਜੋ ਸਾਡੀ ਬੇਨਤੀ ਨੂੰ ਪ੍ਰਵਾਨ ਕਰੋਗੇ।
ਜਿਵੇਂ ਹੁਣ ਤੁਸੀਂ ਯੰਗਸਟਰਸ ਨੂੰ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਪੱਗਾਂ ਬੰਨ੍ਹਣ ਲਈ ਬਹਾਨੇ ਬਣਾਉਂਦੇ ਨੇ ਵੀ ਸਾਨੂੰ ਸ਼ੀਸ਼ੇ ਅੱਗੇ ਦੇਖ ਕੇ ਵੀ ਨਹੀਂ ਬੰਨ੍ਹੀ ਜਾਂਦੀ, ਉਹਨਾਂ ਦੇ ਸਾਰੇ ਬਹਾਨੇ ਹੁਣ ਤੁਸੀਂ ਖਤਮ ਕਰਨ
ਬਿਲਕੁਲ, ਬਹਾਨੇ ਖਤਮ ਹੈ ਜੀ ਉਹਨਾਂ ਵਾਸਤੇ। ਤੇ ਉਹ ਕਹਿ ਨਹੀਂ ਸਕਦੇ ਕਿ ਸਾਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ। ਉਹਨਾਂ ਵਾਸਤੇ ਸਾਰੇ ਚੈਲੰਜ ਸਾਰੇ ਤੁਹਾਨੂੰ ਕਰਕੇ ਦਿਖਾਵਾਂਗੇ ਆਪਾਂ, ਤੇ ਤੁਸੀਂ ਇਹ ਜ਼ਰੂਰ ਇਹਨਾਂ ਨੂੰ ਦਿਖਾਇਓ ਤੇ ਸਮਝ ਆਵੇ ਸਾਰਿਆਂ ਨੂੰ ਕਿ ਹਾਂ ਯਾਰ, ਅਸੀਂ ਬਹਾਨੇ ਲਾਉਂਦੇ ਰਹੇ ਹਾਂ ਤੇ ਅਸੀਂ ਪੱਗਾਂ ਤੋਂ ਟੁੱਟੇ ਰਹੇ ਹਾਂ, ਹੈ ਨਾ। ਤੇ ਦਸਤਾਰ ਤੋਂ ਦੂਰ ਨਾ ਜਾਓ, ਦਸਤਾਰ ਦੇ ਨੇੜੇ ਆਓ। ਅਸੀਂ ਇੱਕ ਵਾਰੀ ਦਸਤਾਰ ਸਜਾਉਂਦੇ ਹਾਂ, ਇਹ ਸਾਨੂੰ ਸਾਰਾ ਦਿਨ ਸਜਾ ਕੇ ਰੱਖਦੀ ਆ, ਹੈ ਨਾ। ਤੇ ਕੱਪੜੇ ਵੀ ਸਾਡੇ ਦਸਤਾਰ ਤੋਂ ਬਾਅਦ ਪੈਂਦੇ ਨੇ।
ਇਸ ਕਰਕੇ ਜਦੋਂ ਵੀ ਦਸਤਾਰ ਸਜਾਓ, ਕਈ ਕਹਿੰਦੇ ਨੇ ਯਾਰ ਵੀ ਬੰਨੀ ਨਹੀਂ ਗਈ, ਉਹ ਚੱਕ ਕੇ ਮਾਰਦੇ ਆ ਦਸਤਾਰ ਨੂੰ। ਤੇ ਦਸਤਾਰ ਦੀ ਇੱਜ਼ਤ ਕਰੋ, ਪਾਠ ਕਰੋ, ਚੌਪਈ ਸਾਹਿਬ ਦਾ ਪਾਠ ਕਰੋ, ਜਪੁਜੀ ਦਾ ਪਾਠ ਕਰੋ, ਤੁਹਾਡੀ ਦਸਤਾਰ 1 ਮਿੰਟ 'ਚ ਬੰਨੀ ਜਾਊਗੀ। ਠੀਕ ਹੈ, ਇੱਜ਼ਤ ਕਰੋ ਦਸਤਾਰ ਦੀ। ਇਹ ਸਾਰੇ ਇੱਥੇ ਸੇਵਾ ਕਰਨ ਆਏ ਹੋਏ ਆ ਤੇ ਕੁਛ ਇਸ ਚੀਜ਼ ਦੀ ਵੈਲਿਊ ਨੂੰ ਅਸੀਂ ਸਮਝੀਏ ਤੇ ਬੇਨਤੀ ਹੈ ਸਾਰਿਆਂ ਨੂੰ।
ਅੱਛਾ, ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਪੱਗ ਨੂੰ ਆਪਣੇ ਸਿਰ ਦਾ ਤਾਜ ਸਮਝਦੇ ਨਹੀਂ ਨੇ, ਉਹ ਆਰਾਮ ਨਾਲ ਇਦਾਂ ਹੀ ਪੱਗ ਨੂੰ ਉੱਪਰ ਚੱਕ ਕੇ ਰਿਮੂਵ ਕਰ ਦਿੰਦੇ ਨੇ, ਰੱਖ ਦਿੰਦੇ ਨੇ ਥੱਲੇ, ਔਰ ਤੁਹਾਨੂੰ ਲੱਗਦਾ ਨਹੀਂ ਕਿ ਖੋਲ ਕੇ ਪੱਗ ਨੂੰ ਦੁਬਾਰਾ ਬੰਨਣਾ ਚਾਹੀਦਾ? ਕੀ ਲੱਗਦਾ?
ਬਿਲਕੁਲ ਬਿਲਕੁਲ, ਗੁਰੂ ਸਾਹਿਬ ਦਾ ਵੀ ਫਰਮਾਨ ਹੈ, ਸਾਬਤ ਸੂਰਤ ਦਸਤਾਰ ਸਿਰਾ, ਹਨਾ? ਸਾਡੀ ਸੂਰਤ ਸਾਬਤ ਹੋਵੇ ਤੇ ਦਸਤਾਰ ਸਾਡਾ ਸਿਰਾ ਹੋਵੇ। ਤੇ ਜਿਵੇਂ ਅਸੀਂ ਦਸਤਾਰ ਦਾ ਇੱਕ ਇੱਕ ਲੜ ਬੰਨ੍ਹ ਕੇ ਸਜਾਉਂਦੇ ਆ, ਉਸੇ ਤਰ੍ਹਾਂ ਹੀ ਇਹਨੂੰ ਉਤਾਰਨਾ ਚਾਹੀਦਾ। ਕਈ ਮੁੰਡੇ ਉਹਨੂੰ ਰਿਮੂਵ ਕਰਦੇ ਨੇ ਐਜ਼ ਏ ਕੈਪ, ਉਤਾਰ ਦਿੰਦੇ ਨੇ, ਹਨਾ? ਉਹ ਚਾਹੁੰਦੇ ਨੇ ਕਿ ਚਲੋ ਯਾਰ ਫਟਾਫਟ ਲਾਤੀ, ਤੇ ਜਦੋਂ ਸਜਾਉਣੀ ਹੈ ਉਦੋਂ ਵੀ ਇੱਦਾਂ ਰੱਖ ਲੈਂਦੇ ਨੇ, ਪਰ ਇਹ ਚੀਜ਼ ਗਲਤ ਹੈ। ਅਸੀਂ ਇਹਨੂੰ ਟੋਪੀ ਨਾ ਬਣਾਈਏ, ਠੀਕ ਹੈ? ਗੁਰੂ ਸਾਹਿਬ ਕਹਿੰਦੇ ਨੇ, ਸਿੱਖ ਹੋਏ ਸੇ ਟੋਪੀ ਧਰੇ, ਸੱਤ ਜਨਮ ਕੋਹੜੀ ਹੋ ਕੇ ਮਰੇ, ਠੀਕ ਹੈ? ਤੇ ਇਹ ਚੀਜ਼ ਦੀ ਆਪਾਂ ਲੜ ਨਹੀਂ ਲੱਗਣਾ, ਆਪਾਂ ਦਸਤਾਰ ਸਜਾਉਣੀ ਹੈ, ਨਾ ਕਿ ਆਪਾਂ ਬੰਨਣੀ ਰੱਖਣੀ ਹੈ। ਟੋਪੀ ਨਹੀਂ ਹੈ, ਪੱਗ ਹੈ। ਇਹਨੂੰ ਪੱਗ ਨੂੰ ਸਜਾਈਏ, ਰੋਜ਼ ਸਜਾਈਏ, ਇੱਕ ਇੱਕ ਲੜ ਬੰਨ੍ਹ ਕੇ ਕਰੀਏ, ਇੱਕ ਲੜ ਬੰਨ੍ਹ ਕੇ ਉਤਾਰੀਏ, ਠੀਕ ਹੈ? ਇਹਨੂੰ ਦਸਤਾਰ ਨੂੰ ਦਸਤਾਰ ਰਹਿਣ ਦਈਏ, ਟੋਪੀ ਨਾ ਬਣਾਈਏ ਜੀ।